ਵੀ ਅਸੀਂ ਵੱਖ-ਵੱਖ ਹੋ ਕੇ ਲੜੀਏ, ਪਰ ਸਾਨੂੰ ਇੱਕ ਹੋਣਾ ਪਊਗਾ। ਇੱਕ ਹੋਏ ਬਿਨਾਂ ਸਾਡਾ ਸਰਨਾ ਨਹੀਂ। ਸਰਕਾਰ ਚਾਹੁੰਦੀ ਹੈ ਵੀ ਅੱਡੋ ਅੱਡੀ ਇਹਨਾਂ ਨੂੰ ਖੰਡਿਆ ਕੇ ਰੱਖੋ। ਸਾਡੀਆਂ ਮਜ਼ਦੂਰਾਂ ਦੀਆਂ ਵੀ ਦਸ ਬਾਰਾਂ ਜਥੇਬੰਦੀਆਂ ਨੇ, ਤਾਂ ਕਿਸਾਨਾਂ ਦੀਆਂ ਬਹੁਤ ਜਥੇਬੰਦੀਆਂ ਨੇ। ਤਾਂ ਅਸੀਂ ਜਿੰਨਾ ਚਿਰ ਪਿੰਡ ਲੈਵਲ ਤੇ ਇਕੱਠੇ ਨਹੀਂ ਹੁੰਦੇ, ਠੀਕ ਹੈ, ਕਰੋ ਅੱਡੋ ਅੱਡ ਕੰਮ, ਆਪੋ ਆਪਦੇ ਗਰੁੱਪਾਂ 'ਚ ਕਰੋ, ਪਰ ਜਦੋਂ ਪਿੰਡ ਦਾ ਮਸਲਾ ਆਉਂਦਾ ਤਾਂ ਉਦੋਂ ਤਾਂ ਸਾਨੂੰ ਸਾਰੇ ਕਾਸੇ ਤੋਂ ਉੱਪਰ ਉੱਠ ਕੇ ਤਾਂ ਇੱਕ ਹੋ ਕੇ ਲੜਨਾ ਚਾਹੀਦਾ ਹੈ। ਉਹ ਚਾਹੇ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਉਹਨੂੰ ਸਭ ਨੂੰ ਇੱਕ ਬਰਾਬਰ ਹੋਣਾ ਚਾਹੀਦਾ ਹੈ। ਹੁਣ ਕਈ ਸਾਡੇ ਲੋਕਾਂ ਨਾਲ ਗੱਲ ਹੁੰਦੀ ਹੈ ਮੇਰੀ ਦਿਨ ਰਾਤ, ਉਹ ਕਹਿੰਦੇ ਜੀ ਉਹ ਤਾਂ ਫਲਾਣੀ ਜਥੇਬੰਦੀ ਦਾ, ਵੀ ਹੈ ਤਾਂ ਤੂੰ ਕਿਸਾਨ ਹੈ ਯਾਰ। ਇਹ ਕਿ ਦੂਆ ਜੇ ਕੋਈ ਉਧਰ ਵਗ ਗਿਆ, ਉਹਦੇ ਤੇ ਕੋਈ ਬਾਤ ਪੈ ਗਈ, ਤਾਂ ਸਾਰੇ ਕਿਉਂ ਨਹੀਂ ਅਸੀਂ ਇਕੱਠੇ ਹੋ ਸਕਦੇ? ਹੋ ਸਕਦੇ ਹਾਂ, ਪਰ ਸਾਡੇ ਮਨਾਂ ਦੇ ਵਿੱਚੋਂ ਇਹ ਭੁਲੇਖੇ ਕੱਢਣੇ ਪੈਣਗੇ, ਇਹ ਕੱਢਣੇ ਚਾਹੀਦੇ ਨੇ। ਤਾਂ ਜਦੋਂ ਕੋਈ ਵੀ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਅੰਦਰ ਕੋਈ ਮਸਲਾ ਹੁੰਦਾ ਤਾਂ ਉਹਨੂੰ ਇੱਕ ਹੋ ਕੇ ਨਜਿੱਠੋ। ਇੱਕ ਹੋਏ ਬਿਨਾਂ ਸਾਡਾ, ਦੇਖੋ, ਜੇ ਅਸੀਂ ਪਹਿਲਾਂ ਇੱਕ ਨਹੀਂ ਹੋਏ, ਜਦੋਂ ਅਸੀਂ ਇੱਕ ਹੋਏ ਆ ਤਾਂ ਅਸੀਂ ਜਿੱਤ ਕੇ ਆਏ ਆ। ਜਦੋਂ ਅਸੀਂ ਮਜ਼ਦੂਰ ਕਿਸਾਨ ਸਾਰੇ ਇਕੱਠੇ ਹੋਏ ਆ ਕਿ ਨਾ, ਤਾਂ ਅਸੀਂ ਪ੍ਰਧਾਨ ਮੰਤਰੀ ਦੀ ਗੋਡੀ ਲਵਾ ਕੇ ਆਏ ਆ। ਪਰ ਹੁਣ ਜਦੋਂ ਸਾਡਾ ਪਾੜਾ, ਉਹਨਾਂ ਨੇ ਸਰਕਾਰਾਂ ਨੇ ਸਾਡਾ ਪਾੜਾ, ਉਹਨਾਂ ਨੂੰ ਪਤਾ ਸੀ ਵੀ ਜਿੰਨਾ ਚਿਰ ਅਸੀਂ ਇਹਨਾਂ ਦਾ ਪਾੜਾ ਨਹੀਂ ਪਾਉਂਦੇ ਮਜ਼ਦੂਰਾਂ ਕਿਸਾਨਾਂ ਦਾ ਤੇ ਇਹਨਾਂ ਦਾ ਜਥੇਬੰਦੀਆਂ ਦਾ, ਓਨਾ ਚਿਰ ਆਪਾਂ ਨੂੰ ਇਹ ਲਵੇ ਨਹੀਂ ਲੱਗਣ ਦਿੰਦੇ, ਇਹ ਹਵਿਆ ਕੇ ਰੱਖਣਗੇ। ਮਿੱਤਰੋ, ਇਹ ਗੱਲਾਂ ਤੋਂ ਮਤਲਬ ਥੋੜਾ ਜਿਹਾ ਗੁਰੇਜ਼ ਕਰਨ ਸਾਡੇ। ਅਸੀਂ ਸਾਰੀਆਂ ਇੱਕ ਜਥੇਬੰਦੀ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਮੁਕਤੀ ਮੋਰਚਾ ਪੰਜਾਬ ਵੱਲੋਂ ਵੀ ਭਾਈ ਇੱਕ ਹੋ। ਅਸੀਂ ਵੀ ਸੰਯੁਕਤ ਮੋਰਚਾ ਬਣਾ ਰਹੇ ਹਾਂ, ਮਤਲਬ ਜਿਹੜੀਆਂ ਸਾਡੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ, ਛੋਟਾ ਜਿਹਾ ਬਣਿਆ ਹੋਇਆ ਸੰਯੁਕਤ ਮੋਰਚਾ, ਪਰ ਪਿੰਡਾਂ ਦੇ ਅੰਦਰ ਆ ਕੇ ਤੁਸੀਂ ਵਿਰੋਧ ਕਿਉਂ ਕਰਦੇ ਹੋ ਆਪ ਚ? ਇੱਕ ਦੂਜੇ ਨੂੰ ਕਿਉਂ ਭੇੜਦੇ ਹੋ? ਇੱਕ ਦੂਜੇ ਦਾ ਕਿਉਂ ਮਤਲਬ ਉਹ ਕਰਦੇ ਹੋ? ਜਿਹੜੀਆਂ ਗੱਲਾਂ ਪਿੱਛੇ ਹੋ ਗਈਆਂ ਉਹਨਾਂ ਨੂੰ ਛੱਡ ਕੇ ਹੁਣ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜਿੰਨੇ ਵੀ ਸਾਡੇ ਅਹੁਦੇਦਾਰ ਆਏ ਨੇ ਵੀ ਭਾਈ ਇੱਕ ਹੋ, ਤਾਂ ਜੇ ਕੋਈ ਕਿਸੇ ਪਿੰਡ ਦੇ ਵਿੱਚ ਮਸਲਾ ਹੈ ਤਾਂ ਉਹਨਾਂ ਦੇ ਉੱਥੇ ਦੀ ਇਕਾਈ ਨਾਲ ਗੱਲ ਕਰੋ, ਉੱਥੇ ਦੀ ਇਕਾਈ।
ਕਰੀ ਕਰੀ ਕਰ ਕਰ ਬੋਲ ਝਾੜੀ ਫਿਰ ਫਿਰ ਉਦੋਂ ਬਾਅਦ ਚ। ਫਿਰ ਖੜੇ ਫੇਰ ਹੀ ਹੈ।